ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ। ਅੱਜ ਆਪਾਂ ਘਰ ਦੇ ਵਿੱਚ ਮੱਖਣ ਤਿਆਰ ਕਰਾਂਗੇ, ਬਿਨਾਂ ਆਪਾਂ ਮਧਾਣੀ ਤੋਂ ਮੱਖਣ ਨੂੰ ਤਿਆਰ ਕਰਾਂਗੇ। ਦੋ ਤਿੰਨ ਮਿੰਟਾਂ ਦੇ ਵਿੱਚ ਆਪਣਾ ਮੱਖਣ ਤਿਆਰ ਹੋ ਜੂ। ਇੱਥੇ ਆਪਾਂ ਲੈ ਲਈ ਜੀ ਮਲਾਈ ਤੇ ਕਰੀਮ ਜਿਹੜੀ ਆਪਾਂ ਰੱਖੀ ਸੀਗੀ, ਦੋ ਤਿੰਨ ਦਿਨਾਂ ਦੀ ਇਹ ਕਰੀਮ ਆ। ਤੇ ਹੁਣ ਆਪਾਂ ਇਹ ਜੱਗ ਦੇ ਵਿੱਚ ਪਾ ਲਾਂਗੇ ਮਿਕਸੀ ਵਾਲੇ 'ਚ, ਤੇ ਸਾਰੀ ਆਪਾਂ ਕਰੀਮ ਨੂੰ ਪਾ ਲਾਂਗੇ। ਦੇਖੋ, ਕਰੀਮ ਆਪਾਂ ਪਾ ਲਈ ਹੈ। ਤੇ ਇੱਥੇ ਜਿਹੜੇ ਇਹ ਕਰੀਮ ਵਾਲਾ ਭਾਂਡਾ ਤੇ ਉਹਨੂੰ ਵੀ ਆਪਾਂ ਧੋ ਕੇ ਪਾਵਾਂਗੇ ਪਾਣੀ। ਤੇ ਕਰੀਮ ਦੇ ਵਿੱਚ ਆਪਾਂ ਪਹਿਲਾਂ ਪਾਵਾਂਗੇ ਮਲਾਈ ਦੇ ਵਿੱਚ ਬੇਕਿੰਗ ਪਾਊਡਰ, ਮਿੱਠਾ ਸੋਡਾ ਜਿਹਨੂੰ ਆਪਾਂ ਕਹਿ ਦਿੰਦੇ ਆ, ਤੇ ਉਹ ਪਾ ਲਾਂਗੇ। ਤੇ ਹੁਣ ਜੀ ਆਪਾਂ ਪਾ ਲਿਆ ਕਰੀਮ ਵਾਲੇ ਡੋਂਗੇ ਦੇ ਵਿੱਚ ਪਾਣੀ, ਤੇ ਇਹਨੂੰ ਆਪਾਂ ਗਰਮ ਪਾਣੀ ਲੈਤਾ, ਕਿਉਂਕਿ ਫਰਿੱਜ ਦੇ ਵਿੱਚ ਕਰੀਮ ਸੀ, ਮਲਾਈ ਸੀ ਆਪਣੀ, ਉਹ ਠੰਡੀ ਸੀ ਹੈ ਨਾ ਬਹੁਤ ਜ਼ਿਆਦਾ, ਤੇ ਇਸ ਕਰਕੇ ਆਪਾਂ ਗਰਮ ਪਾਣੀ ਲੈਤਾ। ਗਰਮ ਪਾਣੀ ਪਾ ਕੇ ਚੰਗੇ ਤਰੀਕੇ ਨਾਲ ਆਪਾਂ ਇਹਨੂੰ ਧੋ ਕੇ ਤੇ ਮਿਕਸੀ ਵਾਲੇ ਜੱਗ ਦੇ ਵਿੱਚ ਪਾ ਦਾਂਗੇ। ਤੇ ਬਹੁਤਾ ਟਾਈਮ ਵੀ ਨਹੀਂ ਲੱਗਣਾ, ਤੇ ਮੱਖਣ ਆਪਣਾ ਤਿੰਨ ਚਾਰ ਮਿੰਟਾਂ ਦੇ ਵਿੱਚ ਤਿਆਰ ਹੋ ਜਾਊਗਾ। ਤੇ ਨਾ ਹੀ ਆਪਾਂ ਨੂੰ ਮਧਾਣੀ ਲਾਉਣ ਦੀ ਲੋੜ ਪੈਣੀ ਹੈ, ਤੇ ਨਾ ਹੀ ਆਪਾਂ ਨੂੰ ਕੋਈ ਰਿੜਕਣਾ ਵਗੈਰਾ ਚੱਕਣ ਦੀ ਜ਼ਰੂਰਤ ਪੈਣੀ ਆ। ਦੇਖੋ ਜੀ, ਆਪਾਂ ਧੋ ਲਿਆ। ਧੋ ਕੇ ਹੁਣ ਆਪਾਂ ਇਹ ਜੱਗ ਦੇ ਵਿੱਚ ਪਾ ਲਾਂਗੇ ਜਿਹਦੇ 'ਚ ਕਰੀਮ ਪਾਈ ਆ। ਤੇ ਹੁਣ ਆਪਾਂ ਤਿੰਨ ਤੋਂ ਚਾਰ ਵਾਰੀ ਇਹਨੂੰ ਫੈਂਟ ਲਾਂਗੇ, ਮਿਕਸੀ ਵਾਲੇ ਜੱਗ 'ਚ ਪਾ ਕੇ ਗ੍ਰਾਈਂਡ ਜਿਹਾ ਕਰ ਲਾਂਗੇ। ਦੇਖਿਓ, ਫਿਰ ਮੱਖਣ ਤਿਆਰ ਹੋ ਗਿਆ ਆਪਣਾ। ਤੇ ਆਪਾਂ ਮੱਖਣ ਨੂੰ ਤਿਆਰ ਕਰ ਲਿਆ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਮੱਖਣ ਤਿਆਰ ਹੋ ਹੋਇਆਗਾ। ਤੇ ਇਸ ਤਰੀਕੇ ਨਾਲ ਆਪਾਂ ਮੱਖਣ ਤਿਆਰ ਕਰ ਸਕਦੇ ਹਾਂ ਘਰ ਦੇ ਵਿੱਚ ਬਹੁਤ ਆਸਾਨ ਤਰੀਕੇ ਦੇ ਨਾਲ। ਮੱਖਣ ਵੀ ਬਹੁਤ ਜ਼ਿਆਦਾ ਬਣ ਕੇ ਤਿਆਰ ਹੁੰਦਾ ਗਾ। ਤੇ ਹੁਣ ਆਪਾਂ ਇੱਕ ਡੋਂਗੇ ਦੇ ਵਿੱਚ ਮੱਖਣ ਨੂੰ ਕੱਢ ਲਾਂਗੇ, ਲੱਸੀ ਨੂੰ ਅਲੱਗ ਕਰ ਦਾਂਗੇ ਤੇ ਮੱਖਣ ਆਪਾਂ ਅਲੱਗ ਕਰ ਲਾਂਗੇ। ਤੇ ਇਸ ਤਰੀਕੇ ਨਾਲ ਆਪਾਂ ਮੱਖਣ ਬਣਾ ਲਾਂਗੇ ਤੇ ਆਪਾਂ ਸਾਰਾ ਮੱਖਣ ਅਲੱਗ ਕਰ ਲਾਂਗੇ ਬਈ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਮੱਖਣ ਤਿਆਰ ਹੋਇਆ ਆਪਣਾ। ਤੇ ਮੱਖਣ ਤੋਂ ਆਪਾਂ ਘਿਓ ਤਿਆਰ ਕਰ ਸਕਦੇ ਹਾਂ, ਜਾਂ ਆਪਾਂ ਮੱਖਣ ਨੂੰ ਐਸੇ ਇੱਦਾਂ ਹੀ ਖਾ ਸਕਦੇ ਹਾਂ ਹੈ ਨਾ, ਪਰੌਂਠੇ ਨਾਲ, ਰੋਟੀ ਨਾਲ, ਸਬਜ਼ੀ ਦੇ ਵਿੱਚ ਪਾ ਸਕਦੇ ਆਪਾਂ ਮੱਖਣ। ਹੁਣ ਜੀ ਆਪਾਂ ਮੱਖਣ ਨੂੰ ਅਲੱਗ ਕਰ ਲਿਆ ਸਾਰੇ ਨੂੰ, ਤੁਸੀਂ ਦੇਖ ਸਕਦੇ ਹੋ। ਤੇ ਲੱਸੀ ਆਪਣੀ ਅਲੱਗ ਰਹਿ ਗਈ। ਤੇ ਇਹ ਲੱਸੀ ਜਿਹੀ ਵੀ ਨਹੀਂ ਹੈਗੀ, ਇਹ ਦੁੱਧ ਜਿਹੀ ਹੈ, ਤੇ ਆਪਾਂ ਇਹਨੂੰ ਪੀ ਵੀ ਸਕਦੇ ਹਾਂ। ਨਹੀਂ ਆਪਾਂ ਇਹ ਤੋਂ ਪਨੀਰ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ। ਇੱਕ ਚੀਜ਼ ਦੇ ਨਾਲ ਆਪਾਂ ਦੋ ਦੋ ਕੰਮ ਕਰ ਲਾਂਗੇ। ਤੇ ਹੁਣ ਆਪਾਂ ਇਸੇ ਦੁੱਧ ਦੇ ਨਾਲ ਪਨੀਰ ਬਣਾ ਲਾਂਗੇ।
ਮੱਖਣ ਆਪਣਾ ਤਿਆਰ ਹੋ ਗਿਆ। ਬਹੁਤ ਆਸਾਨ ਜਿਹੇ ਤਰੀਕੇ ਨਾਲ ਬਣ ਜਾਂਦਾ ਤੇ ਬਹੁਤ ਘੱਟ ਟਾਈਮ ਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਬਣ ਕੇ ਤਿਆਰ ਹੋਇਆ। ਜਿੱਦਾਂ ਆਪਾਂ ਮਧਾਣੀ ਨਾਲ ਰਿੜਕਦੇ ਆ ਦੁੱਧ ਨੂੰ, ਉਸੇ ਤਰੀਕੇ ਦਾ ਮੱਖਣ ਬਣ ਕੇ ਤਿਆਰ ਹੋਇਆ। ਜਿਵੇਂ ਆਪਾਂ ਮਧਾਣੀ ਨਾਲ ਰਿੜਕ ਕੇ ਲੱਸੀ ਬਣਾ ਕੇ ਦੇਖੋ ਮੱਖਣ ਨੂੰ ਕੱਢਦੇ ਹਾਂ, ਉਸੇ ਤਰੀਕੇ ਨਾਲ ਇਹ ਮੱਖਣ ਆਪਣਾ ਤਿਆਰ ਹੋ ਗਿਆ ਤੇ ਪਰ ਹੋਇਆ ਬਹੁਤ ਘੱਟ ਟਾਈਮ ਦੇ ਵਿੱਚ ਤੇ ਨਾ ਹੀ ਜ਼ਿਆਦਾ ਬਣਦਾ। ਮਲਾਈ ਤੋਂ, ਕਰੀਮ ਤੋਂ ਜ਼ਿਆਦਾ ਮੱਖਣ ਤਿਆਰ ਹੋ ਜਾਂਦਾ ਗਾ ਇਸ ਤਰੀਕੇ ਨਾਲ। ਤੇ ਹੁਣ ਆਪਾਂ ਇਹ ਜਿਹੜਾ ਲੱਸੀ ਰੱਖੀ ਆ, ਦੁੱਧ ਜਾਂ ਦੁੱਧ ਹੀ ਹੈ ਇਹ, ਇੰਨਾ ਲੱਸੀ ਤਾਂ ਨਹੀਂ ਹੈਗੀ, ਪੀ ਵੀ ਸਕਦੇ ਹਾਂ। ਤੇ ਹੁਣ ਆਪਾਂ ਇਹਨੂੰ ਟੋਪੀ ਦੇ ਵਿੱਚ ਪਾ ਲਿਆ ਤੇ ਇਹਦਾ ਪਨੀਰ ਤਿਆਰ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਮੈਂ ਕੋਈ ਵਿਨੇਗਰ ਨਹੀਂ ਪਾਇਆ ਤੇ ਨਾ ਹੀ ਨਿੰਬੂ ਦਾ ਸੱਤ ਪਾਇਆ ਤੇ ਨਾ ਹੀ ਕੋਈ ਲੱਸੀ ਦਹੀਂ ਪਾਈ ਹੈ। ਇਹ ਆਪਣੇ ਆਪ ਫਟ ਗਿਆ, ਕਿਉਂਕਿ ਹੁਣ ਗਰਮੀ ਆ ਆ ਗਈ ਨਾ, ਤਾਂ ਕਰਕੇ ਦੋ ਤਿੰਨ ਦਿਨਾਂ ਦੀ ਮਲਾਈ ਨਾ ਇਹ ਫਰਿੱਜ ਦੇ ਵਿੱਚ ਸੀ, ਤਾਂ ਵੀ ਇਹ ਆਪਣੇ ਆਪ ਹੀ ਫਟ ਗਿਆ। ਦੇਖੋ ਜੀ, ਹੁਣ ਆਪਾਂ ਇਹਦਾ ਪਨੀਰ ਤਿਆਰ ਕਰ ਲਿਆ ਤੇ ਇਦਾਂ ਮੈਂ ਕੱਪੜੇ ਦੇ ਵਿੱਚ ਇਹਨੂੰ ਪੁਣ ਲਿਆ ਤੇ ਦੋ ਤਿੰਨ ਵਾਰ ਪਾਣੀ ਨਾਲ ਧੋ ਲਿਆ, ਸਾਫ਼ ਪਾਣੀ ਦੇ ਨਾਲ। ਤੇ ਇੱਧਰ ਆਪਾਂ ਮੱਖਣ ਵੀ ਤਿਆਰ ਕਰਕੇ ਰੱਖ ਲਿਆ ਜੀ। ਤੇ ਉਹਨੂੰ ਆਪਾਂ ਪਨੀਰ ਨੂੰ ਕਿਸੇ ਭਾਰੀ ਚੀਜ਼ ਦੇ ਥੱਲੇ ਦੱਬ ਦੇਵਾਂਗੇ ਤਾਂ ਕਿ ਪਨੀਰ ਵਧੀਆ ਤਿਆਰ ਹੋ ਜੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਆਪਾਂ ਅਗਲੀ ਵੀਡੀਓ ਦੇ ਨਾਲ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।